ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਜੀ ਤੂੜੀ ਦੇ ਰੇਟਾਂ ਬਾਰੇ। ਸੋ ਤੂੜੀ ਦੇ ਰੇਟਾਂ 'ਤੇ ਆਪਾਂ ਕਾਫੀ ਦੇਰ ਹੋ ਗਈ ਵੀਡੀਓ ਨਹੀਂ ਸੀ ਪਾਈ, ਤੇ ਅੱਜ ਆਪਾਂ ਤੁਹਾਨੂੰ ਤਾਜ਼ਾ ਜਾਣਕਾਰੀ ਦੇਵਾਂਗੇ ਕੁਛ ਜਿਹੜੇ ਆ ਤੂੜੀ ਦੇ ਰੇਟਾਂ ਦੇ ਵਿੱਚ ਹਿਲ ਜੁਲ ਹੋਈ ਆ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ। ਸੋ ਤੂੜੀ ਜਿਨ੍ਹਾਂ ਨੇ ਸਟੋਰ ਕੀਤੀ ਹੈ, ਪਿਛਲੇ ਦਿਨਾਂ ਦੇ ਵਿੱਚ ਤੂੜੀ ਦਾ ਰੇਟ ਬਹੁਤ ਡਾਊਨ ਸੀਗਾ ਤੇ ਤੂੜੀ ਜਿਹੜੀ ਆ 200 250 ਰੁਪਏ ਕੁਇੰਟਲ ਤੱਕ ਵਿਕ ਰਹੀ ਸੀ, ਪਰ ਹੁਣ ਪਿਛਲੇ ਕੁਝ ਦਿਨਾਂ ਤੋਂ ਤੂੜੀ ਦੇ ਰੇਟ ਜਿਹੜੇ ਆ ਉਹ ਉੱਪਰ ਨੂੰ ਜਾਂਦੇ ਦਿਖ ਰਹੇ ਆ। ਤੇ ਜਿਨ੍ਹਾਂ ਤੂੜੀ ਸਟੋਰ ਕੀਤੀ ਉਹਨਾਂ ਲਈ ਖੁਸ਼ਖਬਰੀ ਵੀ, ਤੂੜੀ ਦੇ ਰੇਟ ਜਿਹੜੇ ਆ ਵਧਣੇ ਸ਼ੁਰੂ ਹੋਏ ਆ। ਤੇ ਜੇ ਹੁਣ ਤੂੜੀ ਦੇ ਰੇਟਾਂ ਦੀ ਗੱਲ ਕਰ ਲਈਏ ਤੇ ਸਾਡੇ ਤਰਨਤਾਰਨ ਏਰੀਏ ਦੇ ਵਿੱਚ ਤੂੜੀ ਜਿਹੜੀ ਆ ਇਸ ਟਾਈਮ 300 ਤੋਂ ਲੈ ਕੇ 350 ਰੁਪਏ ਤੱਕ ਵਿਕ ਰਹੀ ਆ। ਕਪੂਰਥਲਾ ਮੰਡੀ ਦੇ ਵਿੱਚ ਜਿਹੜੀ ਤੂੜੀ ਆ 350 400 ਰੁਪਏ ਤੱਕ ਵੀ ਜਿਹੜੀ ਉੱਥੇ ਵਿਕ ਗਈ ਹੈ। ਕੋਟਕਪੂਰਾ ਮੰਡੀ ਦੇ ਵਿੱਚ ਉੱਥੇ ਤੂੜੀ ਜਿਹੜੀ ਆ ਬੋਲੀ ਹੁੰਦੀ ਹੈ ਤੂੜੀ ਦੀ, ਉੱਥੇ ਤੂੜੀ ਜਿਹੜੀ ਆ 410 ਰੁਪਏ ਤੱਕ ਜਿਹੜੀ ਆ ਤੂੜੀ ਵਿਕੀ ਹੈ। ਸੋ ਸਾਡੇ ਲਾਗੇ ਜਿੰਨੀਆਂ ਵੀ ਮੰਡੀਆਂ ਵਾ, ਤਕਰੀਬਨ ਇੱਥੇ ਤੂੜੀ ਜਿਹੜੀ ਆ ਉਹ 350 ਤੋਂ ਲੈ ਕੇ 400 ਰੁਪਏ ਤੱਕ ਜਿਹੜੀ ਆਰਾਮ ਨਾਲ ਵਿਕ ਰਹੀ ਆ, ਜਿਹੜੀ ਆਪਾਂ ਆਪ ਲੈ ਕੇ ਜਾਂਦੇ ਹਾਂ ਕੰਡੇ ਦੇ ਉੱਤੇ। ਸੋ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੇ ਏਰੀਏ ਦੇ ਰੇਟ ਜ਼ਰੂਰ ਸਾਂਝੇ ਕਰਿਓ। ਤੇ ਤੂੜੀ ਦੇ ਰੇਟ ਜਿਹੜੇ ਆ ਉਹ ਡੇਲੀ ਜਿਹੜੇ ਆ ਉੱਤੇ ਥੱਲੇ ਹੁੰਦੇ ਰਹਿੰਦੇ ਆ। ਸੋ ਹੋਰ ਨਵੀਂ ਅਪਡੇਟ ਜਿਸ ਤਰ੍ਹਾਂ ਵੀ ਆਊਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ ਜੀ।